ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਵੀਡੀਓ। ਅੱਜ ਲੱਗੇ ਵੇ ਬਜਰੀ ਤਾਰਨ।
ਹੋਰ ਜੀ।
ਕਹੀ ਸਾਡੇ ਕੋਲ ਇੱਕ ਆ, ਬੰਦੇ ਅਸੀਂ ਦੋ ਆ।
ਇਹ ਕਹੀ ਨਾ ਉਤਰਦੀ ਆ ਇਹਦੇ ਨਾਲ, ਪੰਜੇ ਜੇ ਨਾਲ।
ਇਹਦੇ ਕਾ ਬਹੁਤ ਵਧੀਆ
ਪੰਜਾ ਕਹਾਂ ਸੇ ਲਾਈਏ?
ਪੰਜਾ ਹੁਣ ਕਿੱਥੇ ਤੇ ਲੈ ਆਈਏ ਇੱਕ ਆ? ਉਹ ਪੰਜਾ ਸਾਡਾ ਚੱਲਦਾ ਏ, ਦੂਏ ਨਾਲ ਨਹੀਂ ਉਤਰਦੀ, ਇਹਦੇ ਨਾਲ ਬਹੁਤ ਔਖੀ ਆ ਦੇਵਰਾਜ ਹਲੇ।
ਹੈਂ?
ਦੇਵਰਾਜ ਵਾਲੀ ਕਹੀ ਨਾਲ ਬਹੁਤ ਔਖੀ।
ਉਹਦੇ ਕਾ ਥੱਲੇ ਤੇ ਸੌਖੀ, ਉੱਪਰ ਤੇ ਔਖੀ ਆ।
ਹਾਂਜੀ।
ਜਦ ਉਰੇ ਖਿੱਚਦੇ ਨਾ ਉਰੇ।
ਹਾਂ, ਇਹਦੇ ਪੰਜੇ ਨਾਲ ਬਹੁਤ ਵਧੀਆ ਆਉਂਦੀ ਆ ਇਹ।
ਦੇਵਰਾਜ ਰੋਟੀ ਖਾ ਕੇ ਆਇਆ, ਕੰਡੇ ਹੋ ਗਿਆ।
ਜ਼ੋਰ ਆ ਗਿਆ ਕਿਆ ਦੇਵਰਾਜ?
ਉਤਾਰ ਕੇ ਬਸ ਪਾਸੇ ਕਰਨਾ।
ਹੋਰ। ਅੱਧੀ ਉੱਤਰ ਚੱਲੀ ਬਸ, ਇੱਥੇ ਆ ਜਾਣੇ ਟਾਇਰ ਇਹ ਇੱਥੇ। ਅੱਧੀ ਉੱਤਰ ਗਈ ਜੀ, ਐ ਸਮਝੋ। ਵਾਹ, ਲੇਬਰ ਵਾਲੇ ਵੀ ਆ ਗਏ ਹੈ ਮਿਸਤਰੀ ਦੇ।
ਹਾਂ, ਹਾਂ, ਕੰਧ ਕਾ ਲਾ ਦੇਣੀ।
ਇਹ ਬਜਰੀ ਉਤਾਰ ਰਹੇ।
ਇਹਦੇ 'ਚ ਕਿੰਨੇ ਬੰਬੂ ਪਵਾਏ ਆ ਬਾਪੀ ਦਾ ਇਹਦੇ 20 mm ਦੇ? ਹਾਂਜੀ।
ਲਓ ਜੀ, ਡਾਕਟਰ ਸਾਹਿਬ ਕੋਲ ਪਹੁੰਚ ਗਈ ਰੇੜੀ ਹੈ। ਚੈੱਕ ਕਰਦੇ ਆ ਵੀ ਕਿਆ ਵੱਜਿਆ, ਨਵਾਂ ਟਾਇਰ ਆ। ਮੈਂ ਵੀ ਕਹਾ ਥਾ ਵੀ ਇੰਨਾ ਕਿਆ ਹੋ ਗਿਆ ਇਹਨੂੰ, ਕੋਈ ਮੇਖ ਹੀ ਹੋ ਸਕਦੀ ਆ ਜਿਹੜੀ ਨੇ। ਕੱਢ ਦਵਾਂ ਗੇਅਰ ਚੋਂ? ਮੈਂ ਕਿਹਾ ਤੇ ਰੁੜਨਾ ਪਵੇ, ਮੈਂ ਤਾਂ ਲਾਏ ਵੀ ਸੀ। ਲਓ ਜੀ, ਇਹ ਤਾਂ ਉਹਦੇ ਗਾਣੇ ਟਿਊਬ ਪਾਉਣੀ ਪਈ ਹੁਣ, ਜਾਂਦੀ ਲੱਗੀ। ਫਿਰ ਵੀ ਚੈੱਕ ਕਰ ਲਾ ਕਈ ਬਾਈ, ਹਾਲੇ ਕੋਈ ਚੀਜ਼ ਹੁੰਦੀ ਆ। ਹੁਣ ਤਾਂ ਖੋਲਿਆ ਵਾ ਇਹ, ਹੁਣ ਇਹਨੂੰ ਕਵਰ ਚੜਾਤਾ ਹੈ ਪੁਰਾਣੀ ਟਿਊਬ ਦਾ। ਸੁਰੱਖਿਆ ਕਵਚ ਦੇਤਾ ਇਹਨੂੰ, ਕੋਟ ਪਵਾਤਾ ਐਨ ਵਧੀਆ। ਚੱਲ, ਬਣ ਗਈ ਸਿਕਿਉਰਿਟੀ ਦੀ ਹੈ। ਇਹ ਰਿਮ ਅਸਲ 'ਚ ਉਹਨਾਂ ਨੇ ਆਪ ਤਿਆਰ ਕਰੇ ਵੇ ਹੁੰਦੇ ਆ ਨਾ। ਕੋਈ ਮਾੜੀ ਮੋਟੀ 19 21 ਕਿਤੇ ਰਹਿ ਗਈ। ਹੁਣ ਸੀਮੈਂਟ ਲੈਣ ਚੱਲਿਆ ਤਾਂ ਜਦ ਦੇਖਿਆ ਪੈਂਚਰ, ਮੈਂ ਕਿਹਾ ਕਹਿੰਦਾ ਪੈਂਚਰ ਲਵਾਵਾਂ, ਹੋਇਆ ਵਾ ਤਾਂ ਕੱਲ ਸ਼ਾਮ ਦਾ, ਕੱਲ ਤੂੰ ਹੈ ਨਹੀਂ ਤਾਂ ਉਰੇ। ਤਾਂ ਹੀ ਕੱਲ ਸ਼ਾਮ ਨੂੰ ਆਇਆ ਤਾਂ ਹੈ ਨਹੀਂ ਤਾਂ, ਨਹੀਂ ਤਾਂ ਜਦੇ ਲਵਾ ਦੇਣਾ ਤਾਂ ਇੱਥੇ। ਤੇ ਮੈਂ ਕਿਹਾ ਹੁਣ ਤਾਂ ਕੱਲ ਨੂੰ ਹੀ ਲੱਗੂਗਾ। ਬੱਬੇ ਕਰਤੀ ਲਪਾਈ ਦੀ ਤਿਆਰੀ ਹੈ, ਜਿਹੜੇ ਰਹਿੰਦੇ ਤੇ ਕਰਤੇ ਪੂਰੇ। ਅੱਜ ਬਜਰੀ ਠੀਕ ਆ ਇਹ?
ਹਾਂ, ਬਜਰੀ ਸਫਾਈ ਬਹੁਤ ਹੁੰਦੀ ਆ।
ਦੇਣੀ ਉਹ ਜੀਰਾ ਬਜਰੀ ਤਾਂ ਹੈਗੀ ਆ ਇਹ। ਇੱਕ ਪਵਾਇਆ ਵਿੱਚ ਮੈਂ 20 ਨੰਬਰ ਨਹੀਂ, ਬਾਕੀ ਸਾਰੀ 10 ਨੰਬਰ ਆ। ਸਾਰੀ 10 ਹੈਂ? ਮੋਟੀ ਦਾ ਇੱਕ ਪਵਾ ਲਿਆ, ਬਾਕੀ ਚਾਰ ਪਤਲੀ ਦੇ ਪਵਾ ਲਏ।
10 ਔਰ 20 ਨੰਬਰ ਬਜਰੀ ਹੁੰਦੀ ਆ ਲੈਂਟਰ ਵਾਸਤੇ, ਇਹ ਬਰਾਬਰ ਚਾਹੀਦੀ ਹੈ ਜੇ ਲੈਂਟਰ ਲੂੰਟਰ ਪਾਉਣਾ। ਹੁਣ ਆਪਾਂ ਕਿਹੜੇ ਲੈਂਟਰ ਪਾਉਣਾ ਦਾ, ਫਿਰ ਮੈਂ ਪਤਲੀ ਓ ਲਿਆਇਆ ਸਲੀਪਾਂ ਸਲੂਪਾਂ ਨੂੰ, ਮੈਂ ਕਿਹਾ ਵਧੀਆ ਰਹਿੰਦੀ ਆ, ਫਰਸ਼ ਨੂੰ ਵੀ ਠੀਕ ਆ, ਚੱਲੀ ਜਾਣੀ।
ਸਫਾਈ ਆ ਜਾਂਦੀ ਵਧੀਆ।
ਫਰਸ਼ ਫੁਰਸ਼ ਪਰ ਊਂ ਵੀ ਜ਼ਿਆਦਾ ਹੋ ਜਾਂਦੀ ਆ ਬਜਰੀ, ਫਿਰ ਮੈਂ ਜ਼ਿਆਦਾ 10 ਨੰਬਰ ਹੀ ਪਵਾ ਲਿਆ, 20 ਨੰਬਰ ਘੱਟੇ ਪਵਾਈ।
ਉਹਦਾ ਬਈ ਰੇਤਾ ਲਿਆਇਆ ਕਾਹਦਾ?
ਹੈਂ, ਉਹ ਰੇਤਾ ਲਿਆਇਆ। ਹੁਣ ਉਹਨੇ ਕੱਲ੍ਹ ਨੂੰ ਬਜਰੀ ਲਿਆਉਣੀ, ਮੈਂ ਰੇਤਾ ਲਿਆਉਣਾ।
ਅੱਛਾ, ਠੀਕ ਆ।
ਕਹਿੰਦਾ ਤਾਂ ਹਾਂ, ਕੱਲ੍ਹ ਇਕੱਠੇ ਹੀ ਲਿਆਏ ਤੇ।
ਤੇ ਬਾਈ ਤੈਨੂੰ ਪੁੱਛਿਆ ਮੈਂ?
ਹੈਂ?
ਤੈਨੂੰ ਪੁੱਛਿਆ ਕਿਤੇ ਜਾਣਾ?
ਹਾਂ, ਮੈਨੂੰ ਕਈ ਦਿਨ ਦਾ ਹਫ਼ਤੇ ਤੇ ਗਿਆ ਵਾ।
ਅੱਛਾ। ਠੀਕ ਆ, ਉਹ ਮੈਂ ਦੱਸਿਆ ਤਾਂ, ਮੈਂ ਕਿਹਾ Pamma Bai ਲੈ ਕੇ ਆਇਆ ਉੱਥੇ, ਮੈਂ ਕਿਹਾ ਫਾਇਦੇ ਚ ਆ। ਅੱਛਾ, ਮੈਂ ਪੁੱਛੂੰਗਾ।
ਕਿਆ ਰੇਟ ਪੈਂਦੀ ਹੈ ਉੱਥੇ?
25 ਰੁਪਏ। 23 ਰੁਪਏ ਰੇਤਾ। 23 ਰੁਪਏ ਰੇਤਾ।
ਇਹ 25 ਰੁਪਏ ਹੋਣੀ ਹੈ ਸੈਂਕੜੇ ਦੇ, ਹਾਂ।
ਸਾਰੇ ਖਰਚੇ ਪਰਚੇ ਪਾ ਕੇ, ਲਦਾਈ ਲਦੂਈ ਸਭ ਕੁਝ ਕਰਕੇ।
ਆਹੋ, ਉਹ ਤਾਂ ਫਿਰ ਕਿੰਨੇ, 1.5 ਸੀ ਕਿ 2 ਸੀ? 1.5।
ਡੇਢ ਹੈ ਇਹਦੇ ਚ ਤਾਂ।
ਹਾਂ, ਡੇਢ ਹੀ ਵਾ।
ਡੇਢ ਹੀ ਆਉਣਾ ਇਹਦੇ ਚ। ਡੇਢ ਕੇ ਆਉਣਾ ਇਹਦੇ ਚ ਤਾਂ। ਬਾਕੀ ਹੁਣ ਰੇਤੇ ਦਾ ਲਿਆਉਂਗਾ ਕੱਲ੍ਹ ਪਰਸੋਂ ਨੂੰ ਇੱਕ। ਚੱਲ ਉਹ ਪੁਆਤੀ ਟਿਊਬ ਜਿਹਾ ਲਿਆ ਤੇ ਹੁਣ। ਕੱਲ੍ਹ ਚਲਾਉਂਦਾ ਫਿਰੀ ਗਿਆ, ਪਤਾ ਲੱਗਿਆ ਨਹੀਂ ਵੀ ਪੈਂਚਰ ਹੋਣਾ।
ਮੈਂ ਤਾਂ ਬਾਅਦ ਚ ਵੀ ਨਹੀਂ ਦੇਖੀ, ਤੁਸੀਂ ਦੱਸਿਆ ਜਦ।
ਖਬਰੇ
ਮੈਂ ਤਾਂ ਵੀ ਦੇਖਾ, ਮੈਂ ਕਿਹਾ ਇੱਕ ਪਾਸੇ ਨੂੰ ਜਾਂਦੀ ਆ।
ਇੱਕ ਕਿਹੜੇ ਚਲਾਉਂਦੇ ਫਿਰੀ ਗਏ? ਵਾਹ ਵਾਹ।
ਉਹ ਤਾਂ ਮੈਂ ਦੇਖਦੀ ਸਾਰ ਦੱਸਤਾ, ਮੈਂ ਕਿਹਾ ਹਵਾ ਘੱਟ ਆ ਇਹ ਚ।
ਮੈਂ ਇੱਕ ਪਾਸੇ ਚਲਾਈ।
ਜਦ ਦੇਖਿਆ ਪੈਂਚਰ।
ਜਦ ਦੇਖਿਆ ਤੁਸੀਂ, ਜਦ ਮੈਂ ਦੇਖਣ ਵੀ ਲੱਗਿਆ ਕਿ ਇੱਕ ਪਾਸੇ ਨੂੰ ਕਾਹਤੇ ਖਿੱਚਦੀ ਇੰਨਾ, ਕਿ ਅੱਗੇ ਤਾਂ ਇੰਨਾ ਖਿੱਚਦੀ ਨਹੀਂ।
ਪਤਾ ਲੱਗ ਜਾਂਦਾ।
ਜਦ ਫੇਰ ਪਤਾ ਲੱਗਿਆ।
ਮੈਂ ਪੈਂਚਰ ਦਾ ਪਤਾ ਲੱਗ ਜਾਂਦਾ ਜੀ।
ਹਲੌਲੇ ਜੇ ਮਾਰਨ ਲੱਗ ਜਾਂਦੀ ਹੈ।
ਇਹਨੂੰ ਕਿਆ ਪਤਾ ਲੱਗਣਾ, ਇਹ ਕਿਹੜੇ ਦੋ ਟਾਇਰ ਨਹੀਂ ਹੈਗੇ, ਤਿੰਨ ਟਾਇਰਾਂ ਕਰਕੇ ਖਿੱਚੀ ਜਾਂਦੀ ਆ। ਜੇ
ਇਹ ਟਾਇਰ ਵੀ ਦੂਆ ਦਾ ਜਿਹੜਾ ਕੰਮ ਨਹੀਂ ਕਰਦਾ।
ਜਿਹੜਾ ਕੰਮ ਕਰਦਾ ਪਤੰਦਰਾ ਉਹ ਆ ਇਹ।
ਉਹ ਤਾਂ।
ਹਾਂ ਹਾਂ, ਤਾਂ ਹੀ ਤਾਂ ਖੁੱਲਿਆ ਨਹੀਂ ਉਹ।
ਹਾਂ।
ਨਹੀਂ ਤਾਂ ਖੁੱਲ੍ਹ ਤਾਂ ਜਾਣਾ ਤਾਂ ਨਾ, ਔਖਾ ਖੁੱਲਣਾ ਤਾਂ। ਚੱਲ ਹੁਣ ਤੂੰ ਸੀਮਿੰਟ ਲਿਆ ਫਿਰ, ਕਰਾਈਏ ਇਹਨਾਂ ਦੀ ਲਪਾਈ ਸ਼ੁਰੂ, ਫਿਰ ਦੇਖੀਏ ਪੈਪ ਪੂਪ ਦੱਬ ਕੇ ਵੀ ਕਿਆ ਕਹਿੰਦਾ ਇਹ Level. ਪਹਿਲਾਂ ਉਹ ਰੇਤਾ ਟਿਕਾਣੇ ਲਾਉਣਾ ਪੈਣਾ, ਰੇਤਾ ਕਿੱਧਰ ਸਿੱਟੀਏ?
ਰੇਤਾ ਉਹ ਉੱਥੇ ਲਵਾ ਲਾ ਲਾ ਕੇ, ਤੂੰ ਤਾਂ ਕੰਮੇ ਆ ਜਾਣਾ ਤੇਰੇ।
ਹਾਂ, ਕੰਮ ਤਾਂ ਆ ਜਾਣਾ।
ਬਾਬੇ ਉੱਥੇ ਲਾ ਕੇ ਲਵਾ ਲਾ।
ਰੇਤੇ ਕੋਲ ਰੇਤਾ ਰਖਾ ਲੈਣਾ ਕੀ, ਇਹ ਕੋਈ ਨਾ ਪੁੱਠੀ ਲੱਗੀ ਆ।
ਰੇਤੇ ਤੇ ਲਾ ਕੇ।
ਉੱਥੇ ਤਾਂ ਆਪਾਂ ਪੈਪ ਵੀ ਦੱਬਣਾ ਨਾ ਫਿਰ।
ਉਹ ਵੀ ਚਲੋ ਉੱਧਰ ਕਰ ਦਿੰਦੇ ਆ।
ਅੱਜ ਬੱਚੇ ਦੇ ਪਰਲੇ ਪਾਸੇ ਰਖਾ ਦਿਓ ਜੀ।
ਬਜਰੀ ਕੋਲ ਲਾ ਲਓ।
ਹਾਂ, ਜਿੱਥੇ ਟਾਇਰ ਆ ਟਰੈਕਟਰ ਦੇ ਉੱਥੇ ਰਖਾ ਦੇਣਾ ਬਜਰੀ ਦੇ ਮੂਹਰੇ।
ਉੱਥੇ ਰਖਵਾ ਦੇ।
ਹਾਂ, ਬਜਰੀ ਦੇ ਮੂਹਰੇ ਰਖਾ ਦੇਣਾ ਉਹ ਜਿੱਥੇ ਟਰਾਲੇ ਦੇ ਟਾਇਰ ਆ।
ਇੱਟਾਂ ਲਾ ਦੇਣੀਆਂ ਫਰਸ਼ ਪਰ ਇਹਦੀਆਂ ਆਪਣੀਆਂ। ਮਿੱਟੀ ਲਾ ਕੇ ਪੱਧਰੀ।
ਬਸ।
ਫਿਰ ਫਰਸ਼ ਦਾ।
ਹਾਂ, ਦੇਖ ਲਾ, ਛੱਡ ਕੇ ਦੇਖ ਲਈਏ ਪਾਣੀ।
ਦੇਖ ਪੈਪ ਆ ਗਏ। ਹੈਗਾ ਪੈਪ?
ਉਹ ਥੱਲੇ ਖੁੱਲ੍ਹਾ ਉੱਥੇ। ਮਤਲਬ ਜੀ ਕਾਕੇ ਨੇ ਵਿੱਚੇ ਦੱਬਤਾ, ਉਹ ਬੰਦ ਕਰਨਾ ਪੈਣਾ, ਫੇਰ ਪਾਣੀ ਛੱਡ ਹੋ ਜਾਣਾ।
ਕਿੱਥੇ ਹੈ ਖੁੱਲ੍ਹਾ?
ਨਹੀਂ, ਅਸੀਂ ਚੈੱਕ ਤਾਂ ਕਰ ਲਈਏ।
ਉਰੇ ਆ ਕਾਕੇ ਨੇ ਵਿੱਚ ਦੱਬਤਾ ਇੱਥੇ ਪੁਆਇੰਟ।
ਅੱਛਾ, ਇਹਦੇ ਵਿੱਚ ਪੁਆਇੰਟ ਆ।
ਹਾਂ।
ਅੱਛਾ ਵੀ ਇੱਧਰ ਤੇ ਪੁਆਇੰਟ ਦੱਬੂਗੇ।
ਹਾਂ, ਇੱਧਰ ਤੇ ਫਿਰ ਉਹ ਉੱਥੇ ਜਾਊਂਗਾ ਸਿੱਧਾ ਜਿੱਥੇ ਉਹ ਲੋਹੇ ਦਾ ਪਿਆ।
ਹਾਂ।
ਉੱਥੇ ਟੈਂਕੀ ਲੱਗੂਗੀ।
ਸਕੰਜੇ ਕੋਲ।
ਹਾਂ, ਲੈਟਰਿੰਗ ਬਾਥਰੂਮ ਵਾਲੀ ਜਿਹੜੀ ਟੈਂਕੀ ਨਹੀਂ ਹੁੰਦੀ?
ਹਾਂ।
ਫਲੈਸ਼ ਵਾਲੀ।
ਹਾਂ।
ਉਹ ਲਾ ਦੇਣੀ ਬਸ।
ਅੱਛਾ।
ਉਹ ਟੈਂਕੀ ਕਾ ਜੁਆਇੰਟ ਕਰ ਦੇਣੀ, ਟੈਂਕੀ ਚੋਂ ਪਾਣੀ ਉੱਚਾ ਆਈ ਜਾਣਾ, ਇਹ ਚੋਂ ਇੱਧਰ ਨਿਕਲੀ ਜਾਣਾ।
ਦੇਖਦੇ ਆ ਤੁਹਾਡੇ ਦੇ ਯਾਰ ਵੀ।
ਲੈ।
ਜੇ ਚੱਲ ਪਿਆ ਮੌਜ ਹੋ ਜਾਣੀ।
ਉਹ ਮੌਜੇ ਆ।
ਜੇ ਚੱਲ ਪਿਆ ਮੌਜ ਹੋ ਜਾਣੀ, ਅੱਧੋ ਅੱਧ ਦਾ ਫਰਕ ਪੈ ਜਾਣਾ ਦੁੱਧ ਨੂੰ।
ਪਹਿਲਾਂ ਕਹੇ ਕਰਦੇ ਤੇ ਵੀ ਸਾਈਕਲ ਆ ਕੇ ਜਦ ਮੌਜ
ਡੰਗਰ ਤਕੜਾ ਹੋ ਜਾਂਦਾ, ਦੁੱਧ ਨੂੰ ਵੀ ਫਰਕ ਆ, ਡੰਗਰ ਵੀ ਤਕੜਾ।
ਹਾਂ, ਡੰਗਰ ਵੀ ਤਗੜਾ।
ਦੇਖਦੇ ਆ ਸਾਇੰਸ ਦੀ।
ਮੈਂ ਤਾਂ ਉਹ ਕਹਿੰਦਾ ਤਾਂ ਲਪਾਈ ਨੂੰ ਜਗਣਾ, ਉੱਥੇ ਮਿੱਟੀ ਜ਼ਿਆਦਾ, ਫਿਰ ਤੇਰੀ ਲਪਾਈ ਘਟ ਜਾਣੀ।
ਆ ਰਤਾ ਲੈ ਜਾਣਾ ਆਪਾਂ ਨੇ ਸਾਡਾ ਨਾਲ ਸਾਡੇ Level 'ਚ 1.5 ਇੰਚ ਹੈ।
ਫਿਰ ਹੁਣ ਜੇ ਤੂੰ ਆਹ ਰਤਾ ਲੈ ਕੇ ਜਾਊਂਗਾ ਉਧਰ, ਇਹ ਦੇ ਰਤਾ ਦੇਖ ਲੂਗੇ ਉੱਥੇ।
ਹਾਂ ਹਾਂ, ਜਿਹੜਾ ਦਾ ਦੱਬਿਆ ਹੋਇਆ ਉਹ ਉੱਪਰਲਾ ਹੈ।
ਹੂੰ ਹਾਂ,
ਉਹ ਫੀਤਾ ਕਿੱਥੇ ਇੰਚੀ ਟੇਪ ਪਹਿਲਾਂ ਮੰਨ ਲੈਂਦੇ ਆ।
ਨਾ ਉੱਪਰ ਤੇ ਮਿਲ ਲਾ, ਉੱਪਰ ਤੇ ਮਿਣ ਕੇ ਪੂਰੀ ਨੂੰ ਵੀ ਮਿਲ ਲਾ, ਤੈਨੂੰ ਆਇਆ ਮਿਲਣ।
ਮੈਂ ਸੁੱਖੇ ਨੂੰ ਤਾਂ ਮੈਂ ਮਿਲਿਆ, ਸੁੱਖਾ ਤਾਂ ਮੈਨੂੰ ਮਿਲਿਆ।
ਮਿਲ ਫਿਰ ਤਾਂ ਠੀਕ।
ਮੈਂ ਕਿਹਾ ਤੇਰੇ ਭਾਵੇਂ ਆਫਰ ਵਾਲਾ ਗੱਲ ਨਾ, ਮੈਂ ਤੂੰ ਰੇਤੇ ਨੂੰ ਕਹਿੰਦਾ ਆਫਰ ਨੂੰ ਆਫਰ ਇਹਦੇ ਬਾਰੇ
ਮੇਰੇ ਕੋਲ ਆਫਰ, ਮੇਰੇ ਕੋਲ ਆਫਰ ਆ। ਐਂਡ 'ਚ ਕਿਹਾ ਤਾਂ ਮੈਂ ਤੈਨੂੰ।
ਐਂਡ ਚ ਤਾਂ ਮੁੱਕ ਜਾਣਾ ਮੈਂ।
ਓ
ਮੈਨੂੰ ਕੰਮੇ ਸ਼ਾਮ ਨੂੰ ਚਾਹੀਦਾ
ਲੈ ਦੇ ਲੈ, ਸੁੱਖੇ ਪੈਣੀ ਆਫਰ ਨੂੰ ਆ ਗਿਆ ਇਹ।
ਹੈ ਸੁੱਖੇ ਆਫਰ ਤਾਂ ਕਹੀ ਦੀ ਨਾ ਇਹਨੂੰ ਉਦਣ ਕਹਿੰਦਾ ਆਫਰ ਆ ਤੈਨੂੰ
ਮੈਂ ਐਂਡ 'ਚ ਦਿੱਤੀ ਸੀ ਨਾ ਆਫਰ ਸੁੱਖੇ,
ਕਾਦੀ ਦੀ ਮੈਨੂੰ ਬਾਈ ਪਤਾ ਨਹੀਂ, ਸੱਚੀ ਗੱਲ ਭੁੱਲ ਗਿਆ
ਭੁੱਲ ਗਿਆ ਤੂੰ।
ਰੇਤੇ ਦੀ ਆਫਰ ਦਿੱਤੀ ਦੀ ਇਹਨੇ,
ਹੈ।
ਮੈਂ ਰੇਤੇ ਦੀ ਆਫਰ ਦਿੱਤੀ ਸੀ, ਮੈਂ ਕਿਹਾ ਮੇਰੇ ਕੋਲ ਐਂਡ 'ਚ ਰੇਤਾ ਵੱਜ ਜਾਣਾ ਬਾਈ,
ਕਹਿੰਦਾ ਦੂਈ ਰੇੜੀ ਛੱਡ ਦੀ ਦੂਈ ਲੈ ਜੀ
ਹਾਂ
ਚੱਕ ਲਿਓ ਆਪਣਾ ਫਰਸ਼ 'ਚ ਮੈਨੂੰ ਪਾਉਣ ਨੂੰ ਦੂਆ ਲਿਆ ਦਿਓ, ਨਦੀ ਵਾਲਾ ਦਰਿਆ ਵਾਲਾ ਲੈ ਜਾਓ ਜਿਹਨੂੰ ਚਾਹੀਦਾ।
ਹਾਂ,
ਤੇ ਜਾਂਦਾ ਆਫਰ ਖਤਮ ਹੋ ਜਾਣਾ, ਟਾਈਮ ਲੱਗ ਜਾਣਾ ਆਫਰ।
ਆਫਰ ਚੇਂਜ ਹੋ ਗਈ।
ਕਿੰਨਾ ਕੁ ਚਾਹੀਦਾ?
ਇੱਕ ਰੇੜੀ ਚਾਹੀਦੀ ਮੈਨੂੰ, ਇੱਕ ਰੇੜੀ ਹੈ ਮੇਰੇ ਕੋਲ, ਤੇਰੇ ਵਾਲੀ ਨਾਲ ਸਰ ਜਾਣਾ ਮੇਰਾ।
ਲੈ ਜੀ, ਲੈ ਲਈ, ਕੋਈ ਨਹੀਂ, ਲੈ ਜੀ ਰੇੜੀ ਲੈ ਜੀ।
ਨਹੀਂ ਹੋਏ
ਮੇਰੇ ਕੋਲ ਹੁਣ ਪਿਆ ਦਾ ਵਿਹੜੇ 'ਚ ਮੈਂ ਲੱਗਿਆ ਹੋਇਆ ਦਾ ਬਜਰੀ ਦੇ ਚੱਕ ਕੇ ਮੈਂ ਪਰਾਂ ਲਾਤੀ ਤਸਲੇ ਸਾਰੇ ਚੱਕ ਕੇ 20 ਤਸਲੇ ਲਿਆਂਦੇ
ਨਾ ਨਾ ਠੀਕ ਆ,
ਬਸ ਠੀਕ ਆ, ਸਾਰਾ ਦਾ ਹੀ ਆ, ਸਾਰਾ ਦੇ ਬਰਾਬਰ ਹੈ ਜਿੱਥੇ ਆ।
ਤੇ।
ਬਸ ਦੇਖ ਲੈ।
ਫਿਰ ਹੁਣ ਇਹ ਤਾਂ ਉਰੀ ਤਾਰਨਾ ਕਿ ਪਰਾਂ ਤਾਰਨਾ ਜਿਹੜਾ ਮੈਂ ਲਿਆਉਣਾ?
ਕਿਆ
ਤੇਰਾ ਚੜਾਈ ਨੂੰ ਲਾਉਣਾ ਤਾਂ ਇੱਥੇ ਲਾ ਲੈਣਾ ਚੜਾਈ।
ਨਾ ਮੇਰੇ ਤਾਂ ਹੁਣ ਲਪਾਈਓ ਚੱਲਦੀ ਹੈ, ਚਨਾਈ ਨੂੰ ਨਹੀਂ ਹੈਗਾ।
ਅੱਛਾ ਲਪਾਈ ਹੋ ਜਾਂਦੀ ਹੈ।
ਲਪਾਈਓ ਚੱਲਦੀ ਮੇਰੇ ਹੁਣ। ਚਨਾਈ ਦਾ ਕੰਮ ਸਾਡਾ ਹੁਣ ਫਤਿਹ ਹੀ ਆ ਤਕਰੀਬਨ ਸਾਰਾ ਹੀ, ਹੁਣ ਸਾਰੀ ਲਪਾਈ ਉਹ ਆ। ਪਿਆ ਰਹਿਣ ਦੇ, ਮੈਂ ਚਕਾਉਣਾ ਇਹ।
ਕੋਈ ਨਾ, ਮਾੜਾ ਲੱਗਦਾ ਆਪਣੇ ਡੰਗਰ ਨੂੰ ਕਰ ਲੈ, ਪਾਸ ਲੈ ਜਾ,
ਫੇ ਉਰਲੇ ਪਾਸੇ ਨੂੰ ਸਿੱਟ, ਤੇਰੇ ਪੈਰਾਂ ਥੱਲੇ ਰੇਤਾ ਏ।
ਇੱਧਰ ਨੂੰ ਕਰ ਲੈ।
ਹਾਂ, ਉਹ ਬਾਕੀ ਦੇਖਦੇ ਆ ਹੁਣ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਪੂਰੀ ਸੀਆਂ ਅਮਨੇ ਤਾਂ ਬਰਥਡੇ ਅੱਜ।
ਬਾਕੀ ਅਮਨੇ ਕਹਿੰਦੀ ਵੀ ਅੱਜ ਪਾਰਟੀ ਆ। ਹਾਂ, ਅੱਜ ਤਾਂ ਟੈਂਟ ਦੀ ਉਦਾਂ ਸਾਈ ਸੂਈ ਜ਼ਿਆਦਾ ਵੀ ਆ ਭਾਈ ਸਵਾਰ ਤਾਂ ਇੱਧਰ ਨੂੰ ਹੈ ਹੀ ਜਨਮ ਦਿਨ ਅੱਜ ਮੁੰਡੇ ਦਾ, ਅਮਨੇ ਜੀ ਭਗਤੀ ਦੇ ਮੁੰਡੇ ਦਾ।
ਕਿਹੜੇ ਦਾ? ਅੱਛਾ ਅੱਛਾ, ਜਨਮ ਦਾ ਤੇ ਮੰਗਣਾ ਮੰਗਣਾ ਹੋਊਗਾ।
ਨਾ ਮੰਗਣਾ ਉਹ ਕਰਾਉਂਦੇ ਹੀ ਨਹੀਂ, ਮੰਗਣਾ ਪੰਜ ਪੰਜ ਛੇ ਮਨੇ ਇੱਕਣੇ ਹੀ ਨੇ।
ਇਹ ਅਮਨੇ ਸਾਰੇ ਹਲੇ ਕੁਆਰੇ ਆ।
ਆਏ ਹੁਣ ਇਹਦਾ ਹੁਣ ਆ ਤਾਂ ਪਰ ਮੁੰਡੇ ਨਿਆਣੇ ਦੀ ਬਾਤ।
ਇੱਧਰ ਆਹ ਅਮਨਾ, ਉਹ ਤਿੰਨੇ ਅਮਨੇ।
ਸਾਰਿਆਂ ਦੇ
ਇੱਕ ਕਿਹੜਾ, ਉਹੀ ਕਹਿੰਦਾ ਮੈਂ। ਮੇਰੇ ਹਿਸਾਬ ਨਾਲ ਹਾਲ ਦੀ ਘੜੀ ਦਾ ਕਾਮਯਾਬ ਆ ਇਹ। ਹੁਣ ਜਗ੍ਹਾ ਵੀ ਘੱਟ ਘੇਰ ਲਈ ਇਹਨਾਂ ਨੇ, ਗੋਲ ਕਰਕੇ ਫਿਰ ਡੰਗਰ ਦੇ ਵੀ ਨਹੀਂ ਵੱਜਦਾ ਪੂਰੀ।
ਬਟ ਗੋਲ ਕਰਕੇ ਨਹੀਂ ਵੱਜਣਾ ਇਹਨੇ। ਜੇ ਚੌਰਸ ਹੁੰਦਾ ਫਿਰ ਤਾਂ ਤੇਰੇ ਵੱਜਣਾ ਤਾਂ ਖੁੱਲ੍ਹੇ ਦੇ ਸਾਰੇ।
ਮੇਰੇ ਵੀ ਡੰਗਰ ਦੇ ਹੀ ਵੱਜਣਾ ਤਾਂ ਫਿਰ ਡੰਗਰ ਤਾਂ ਉਹ ਵੀ ਫਸਦਾ ਏ ਸੰਗਲ।
ਹਾਂ।
ਉਹ ਸੰਗਲ ਵੀ ਨਹੀਂ ਫਸੂਗਾ ਇਹਦੇ ਚ।
ਸੰਗਲ ਵੀ ਨਹੀਂ ਫਸੂਗਾ।
ਕਾਕਾ ਆਉਂਦੀ ਸਾਰ ਕਹਿੰਦਾ ਆ ਕਿਆ ਚੀਜ਼ ਕਰੀ ਆ। ਇਹ ਅੱਜ ਪਹਿਲੇ ਦਿਨ ਆਇਆ ਨਾ।
ਹਾਂ।
ਫੁਆਰੇ ਉੱਪਰ ਲਾ ਦਾਂਗੇ, ਫੁਆਰੇ ਵੀ ਕੋਈ ਬੜੀ ਗੱਲ ਨਹੀਂ ਹੈਗੀ।
ਫੁਆਰੇ ਵੀ ਇਹਦੇ ਵਧੀਆ ਲੱਗਣਾ ਫੁਆਰਾ ਹੇਠਾਂ।
ਇਹਦੇ ਵਿੱਚ ਲੱਗ ਜੂਗੇ।
ਫੁਆਰੇ ਯਾਰ, ਫੁਆਰੇ ਦਾ ਪਤਾ ਕੀ ਸਿਸਟਮ ਹੈ, ਲਾ ਤਾਂ ਦਈਏ। ਪਿੰਡਾਂ ਜ਼ਿਆਦਾ ਇੱਕ ਟਾਈਮ ਨਲਾ ਦੋ ਡੰਗਰ ਨੂੰ, ਉਹ ਤੇ ਬਾਅਦ ਪਿੰਡਾਂ ਚਿਪਚਿਪੇ ਕਰੀ ਜਾਣਾ, ਜੇ ਪਾਣੀ ਉਹ ਗਿਰੀ ਜਾਣਾ। ਹੁਣ ਆਪਾਂ ਕਿਤੇ 24 ਘੰਟੇ ਹੀ ਨਹਾਈ ਜਾਉਂਗੇ?
ਗਰਮ ਸਰਦ ਦਾ ਹੀ ਪੱਕਾ ਚੱਕਰ।
ਹੁਣ ਆਪਾਂ ਕਿਤੇ 24 ਘੰਟੇ ਤਾਂ ਨਹੀਂ ਨਹਾ ਸਕਦੇ।
ਹਾਂ।
ਫੇਰ ਇਹਨੂੰ ਕੂਲਰ ਲਾ ਦਿਓ, ਕੂਲਰ 'ਚ ਹਵਾ ਜੀ ਪਾਣੀ ਆਈ ਜਾਵੇ, ਉਹ ਠੀਕ ਆ।
ਨਾ ਉਹ ਮਾਰ ਦੋ। ਮੈਂ ਪਾਣੀ ਨੂੰ ਮਾਰਦਾ ਖੜੀ ਰਹਿੰਦੇ ਉੱਪਰ ਪਾਈਪ ਗਏ।
ਹਾਂ, ਉਹ ਨਲਾਤੀ ਆਪਣੀ।
ਆ ਤੇਰੇ ਤਾਂ ਇੱਧਰ ਨਾਲਾ ਏ, ਪਹਿਲਾਂ ਉੱਥੇ ਪੈਪ ਲਾ ਕੇ ਪਾਣੀ ਜਿਹਾ ਛਿੜਕਦਾ ਮੈਂ ਸਭ
ਮੇਰੇ ਖਾਤੇ ਚਾਹੀਦਾ ਫੁਆਰਾ ਕਿ ਇੱਕ ਇੱਕ ਛਾਂ ਹੁੰਦਾ।
ਹਾਂ, ਕੋਈ ਨਾ ਤੇਰੇ ਪਿੱਛੇ ਲਾ ਪੰਪ ਨੂੰ ਇਹਨੂੰ।
ਹਾਂ,
ਮੈਂ ਪਾਣੀ ਮਾਰੀ ਜਾਂਦੀ।
ਇਹ ਸ਼ਾਮ ਵਾਲਾ ਫੁਆਰਾ ਕਹਿੰਦਾ ਹੈ।
ਨਹੀਂ ਨਹੀਂ, ਉਹ ਫੁਆਰਾ ਨਹੀਂ, ਨਹਾਉਣੇ ਵਾਲਾ,
ਇਹ ਨਹਾਉਂਦਾ ਦਿਨ ਚ ਨੂੰ
ਅੱਛਾ,
ਦੁਪਹਿਰ ਨੂੰ ਪਾਣੀ ਮਾਰਦਾ।
ਸਿਰ 'ਚ ਪਾਣੀ ਪਾਉਣ ਬਹਿ ਜਾਂਦਾ ਦੁਪਹਿਰੇ 'ਚ।
ਇਹ ਅੱਛਾ
ਮੈਂ ਮੋਟਰ ਲਾ ਕੇ ਗਿੱਲੇ ਕਰ ਲੈਂਦਾ ਕੱਪੜੇ ਇੱਕ ਵਾਰ, ਤੇ ਸੁੱਕੀ ਜਾਂਦੇ।
ਮੈਂ ਜਦ ਚੱਲ ਲੈ ਜੀ ਜਦ ਤੇਰਾ ਦਿਲ ਕਰਿਆ, ਕੋਈ ਨਹੀਂ।
ਆ ਗਿਆ ਬਸ ਮੈਂ ਹੁਣ ਵਿਹਲਾ ਹੀ ਤਾਂ ਮੈਂ ਨਿਬੇੜਾ, ਨਾਲੇ ਫਿਰ ਮੈਂ ਪਿੱਲਰ ਢੇੜ ਦੇ ਉਹਦੇ ਬਾਅਦ ਮੈਂ ਰੇੜੀ ਤੇਰੀ ਇੱਥੇ ਹੀ ਆ ਤੇ ਉਹਦੇ ਵਾਲੀ ਦੂਈ ਟਰੈਕਟਰ ਵਾਲੀ।
ਠੀਕ। ਕਿਹੜੀ ਬਾਲੇ 'ਚ ਖੜੀ ਉੱਥੇ,
ਅੱਛਾ ਉੱਥੇ ਜਿੰਦਾ ਤਾਂ ਖੁੱਲਾ
ਜਿੰਦਾ ਲੱਗਿਆ ਹੋਣਾ ਸ਼ਾਇਦ।
ਮਾੜਾ ਜਿਹਾ ਖੋਲ ਦੇ, ਫਿਰ ਮੈਂ ਨਿਬੇੜਾ ਕੰਮ।
ਕਿਆ ਕਹਿੰਦਾ ਆਪੂ ਦੇਤਾ ਹੈ?
ਬਣ ਗਈ ਗੱਲ ਹੁਣ, ਬਣ ਗਈ ਗੱਲ ਐਨ ਵਧੀਆ।
ਠੀਕ ਆ, ਬਣਾਤਾ ਇਹਨੇ ਮਿਸਤਰੀ ਨੇ।
ਇਸ ਤਰ੍ਹਾਂ ਹੋ ਗਿਆ ਕੰਮ।
ਕੱਢਦੇ ਥੈਲਾ ਵਿੱਚ ਤੇ ਹੁਣ। ਲੈ ਬਈ। ਬਾਕੀ ਹੁਣ ਆਪਾਂ ਨੀਰੂ ਮਾਰ ਦਾਂਗੇ ਉੱਪਰ ਬਸ।
ਹਾਂ, ਸਹੀ ਗੱਲ ਆ।
ਠੀਕ ਆ,
ਪਾਤਾ
ਪਾਸਤਾ ਹਲੇ ਪਾਣੀ ਭਰੇ ਤੇ ਹੋਣਾ।
ਆ ਗਿਆ ਪਾ ਪਾਣੀ ਆਉਂਗਾ, ਆਉਂਗਾ ਪਾਣੀ ਹੈ ਜੀ। ਨਾ ਨੇਰੂ ਦਾ ਹਲੇ ਵੱਜੂਗਾ। ਯਾਨੀ ਕਿ ਆਪਾਂ ਨੇ ਇੱਕ ਚੈੱਕ ਕਰਕੇ ਦੇਖਿਆ, ਕਰਕੇ ਤਿਆਰ। ਬਾਕੀ ਨੂੰ ਲਾਉਂਗਾ ਮੈਂ ਬਾਅਦ ਵਿੱਚ, ਬਾਅਦ ਵਿੱਚ ਵੀ ਸੈੱਟ ਆ ਯਾਰ। ਗੋਲਾ ਨਾਲੇ ਨਾ ਸਾਨੂੰ ਤੰਗੀ ਨਹੀਂ ਆਊਗੀ।
ਮੈਂ ਤਾਂ ਹੁਣ ਨਾਲੇ ਜਿਹੜਾ ਕਿਨਾਰੇ ਭੰਦ ਕਰਤੇ ਨਾ, ਨਹੀਂ ਮੈਸਾਂ ਭੰਨੀ ਜਾਂਦੀਆਂ।
ਹਾਂ ਹਾਂ, ਸਹੀ ਗੱਲ ਆ। ਗੋਲ ਹੋ ਗਏ ਹੁਣ।
ਹੁਣ ਗੋਲ ਹੋਊਗਾ, ਫੁੱਟੂਗਾ ਨਹੀਂ।
ਹਾਂ, ਉੱਪਰ ਨੇਰੂ ਲਾ ਦੇਣਾ ਇਹਦੇ।
ਖਾਣਾ ਲੱਗੀ ਤੇ ਖਾਣਾ ਲੱਗੀ ਗੋਲ ਗੋਲ।
ਹੈ ਜੀ। ਹਾਂ, ਗੋਲੇ ਆ ਜੀ ਉੱਪਰ ਚੱਲ ਜਾਓਗੇ ਗੋਲਾ।
ਬਸ ਠੀਕ ਆ, ਬਾਪੂ ਨੇ ਸ਼ੁਕਰ ਕੋਈ ਚੀਜ਼ ਤਾਂ ਪਾਸ ਕਰੀ। ਹੋ ਹੈ ਬਾਬੇ,
ਠੀਕ ਆ, ਠੀਕ ਆ, ਵਧੀਆ।
ਹਾਂਜੀ ਹਾਂਜੀ,
ਮੈਂ ਬਾਪੂ ਕਿਸੇ ਚੀਜ਼ ਨੂੰ ਤਾਂ ਰਾਜੀ ਹੋਇਆਗਾ।
ਮਿਹਨਤ ਵੀ ਬਹੁਤ ਆਈ ਆ ਸਾਨੂੰ। ਬਾਸ਼ਲ ਵੀ ਉੱਧਰ ਮਿਲੀ ਨਹੀਂ ਹੈਗੀ। ਬਾਸ਼ਲ ਵੀ ਫਿਰ ਅਸੀਂ ਟੂਬ ਦੀਆਂ ਪਾਈਆਂ, ਟੂਬ ਲਿਆ, ਟੂਬ ਕੱਟ ਕੇ ਤਾਂ ਉਹ ਪਾਈਆਂ ਦਸੇ ਪਾਈ ਨਹੀਂ ਸਾਰੇ ਤੇ ਬਾਕੀ ਸੈੱਟ ਕਰਕੇ
ਨਾ ਨਾ, ਹੁਣ ਵਧੀਆ ਬਣ ਗਿਆ। ਠੀਕ ਆ,
ਉਹਦਾ ਪੈਪ ਨਹੀਂ ਤੁਹਾਡੇ ਕੋਲ ਟੱਕਰਿਆ ਆਇਆ ਯਾਰ, ਨਹੀਂ ਤਾਂ ਉਹ ਪੈਪ ਹੁੰਦਾ ਕੱਢ ਕੇ।
ਐ ਵਧੀਆ ਬਣ ਗਿਆ ਹੁਣ। ਬਾਕੀ ਹੁਣ ਮੈਸਾਂ ਪਾਸ ਕਰੂੰਗੀਆਂ ਆ ਕੇ ਪਰਸੋਂ ਚੌਥੇ ਹਫ਼ਤੇ ਤੱਕ, ਜਿੱਦਣ ਉਹਨਾਂ ਦਾ ਟਾਈਮ ਲੱਗ ਗਿਆ।
ਹਾਂ।
ਜੇ
ਜੀ ਪੰਜ ਮਹੀਨਾ 20 ਦਿਨ ਨਾ।
ਲੈ ਮਹੀਨ 20 ਦਿਨ ਥੋੜ੍ਹਾ, 5-7 ਦਿਨ ਹੋਰ ਆ।
ਹਾਂ, 20 ਦਿਨ। ਨਹੀਂ ਨਹੀਂ, ਇਹ ਕਿਆ ਪਤਾ ਸਿੰਘ ਗਿਆ ਨਰਮ।
ਹਫਤਾ ਬਹੁਤ ਆ ਬਾਪੂ, ਹਫਤਾ ਬਹੁਤ ਆ, ਇੰਨਾ ਲੰਬਾ ਟਾਈਮ ਨਹੀਂ ਲੰਘ ਹੋਣਾ।
ਹਾਂ ਹਾਂ।
ਤੇ ਉਧਰ ਕੰਮ ਨਹੀਂ ਹੋਣਾ, ਉਧਰ
ਉੱਧਰ ਹਲਵਾ ਉਹ ਤੇ ਤੇਰੇ ਪਰ।
ਪਿਆ ਹੋਵੇ ਹੁਣ ਉਹਨੂੰ ਕਿਤੇ ਤੂੰ ਮਹੀਨਾ ਲਾ ਦੂੰਗਾ।
ਸਿੱਧਾ ਉਹਦਾ ਛੇਤੀ ਹੋ ਜਾਣਾ, ਉਹਦਾ ਸਿੱਧਾ ਛੇਤੀ ਹੋ ਜਾਣਾ, ਇਹਨਾਂ ਨੂੰ ਟਾਈਮ ਲੱਗਣਾ।
ਹਾਂ,
ਹਾਂ, ਉਧਰ ਕਾਂਸਾ ਪਾਉਣੀਆਂ ਆਪਾਂ ਨੇ ਕੱਲ ਤੇ ਬਾਅਦ। ਫਿਰ ਕਾਂਸਾ ਕਿੰਨੇ ਕੁ ਦਿਨ ਰੱਖਣੀਆਂ ਪਾ ਕੇ?
ਉਹਦਾ 3 ਕੁ ਦਿਨ ਪੈਣੀ ਆ।
ਪਲੇਟਾਂ ਹੀ ਪਾ ਦਾਂਗੇ ਥੱਲੇ।
ਪਲੇਟਾਂ ਸਭ ਤੋਂ ਵਧੀਆ, ਨਾਲੇ ਸਾਫ਼ ਹੈ।
ਥੱਲੇ 2 ਫੁੱਟ ਵਾਲੀ ਪਲੇਟ ਲੈ ਲੈਣੀ ਆਪਾਂ ਨੇ, ਬਾ ਉਹਦੇ ਪਰੇ ਪਾ ਦੇਣੀ ਆ।
ਹਾਂ,
ਉਹ ਜਦੇ ਲੈ ਆਈ।
ਪਈਆਂ ਪਲੇਟਾਂ?
ਆਹ ਪਈਆਂ ਉੱਪਰ ਤੇ ਖੋਲ ਕੇ
ਪਲੇਟਾਂ ਪਈਆਂ ਤਾਂ ਹੈਗੀਆਂ,
ਨਾ ਉਹ ਕੱਟਣੀਆਂ ਨਹੀਂ ਪਰ
ਕੱਢ ਕੇ ਬਾਕੀ ਮੋੜੇ ਆਉਣੀਆਂ। ਕਾਂਸਾ ਪਾ ਦੇਣੀਆਂ ਪਰਸੋਂ ਨੂੰ ਬਸ।
ਮੈਂ ਕਹਿੰਦਾ ਆ ਤੇਰਾ ਇਹਦਾ ਫਰਕ
ਉਹ 3 ਦਿਨ ਖੁੱਲਣ ਨੂੰ ਵੀ ਲੈਣੀ ਆ ਉਹਨਾਂ ਨੇ। ਇਹ ਫਰਸ਼ ਰੁਕ ਜੂਗਾ ਪੈਂਡਿੰਗ, ਕੋਈ ਚੱਕਰ ਨਹੀਂ।
ਅੱਛਾ, ਪਹਿਲਾਂ ਉਧਰ ਕਰ ਦੇਣਾ।
ਦੋਵਾਂ ਪਾਸੇ ਐਡਜਸਟਮੈਂਟ ਚੱਲੀ ਜਾਣੀ, ਮਤਲਬ ਕਹਿਣ ਦਾ ਵੀ ਲਾਈਨ ਬਣੀ ਰਹੇ, ਕੰਮ ਨਾ ਰੁਕੇ ਬਸ।
ਹਾਂ,
ਇਹ ਹਿਸਾਬ ਕਾ ਦੋਵਾਂ ਪਾਸੇ ਸਿਸਟਮ ਚਲਾਈ ਜਾਣਾ, ਇੱਧਰ ਵੀ ਉੱਧਰ ਵੀ।
ਪਹਿਲਾਂ ਸਲੇਪਾਂ ਪਾ ਦੇਣੀਆਂ, ਪਹਿਲਾਂ ਸਲੇਪਾਂ ਪਾ ਦੇਣੀਆਂ ਅੰਦਰ।
ਹੈਂ? ਹਾਂ, ਸਲੀਪਾਂ
ਪਾ ਦੇ ਲੱਗੇ ਰਹੋ।
ਬਸ।
ਪਹਿਲਾਂ ਕਰਦੇ ਲਪਾਈ, ਫਿਰ ਸਲੈਪਾਂ ਦੇ ਵਿੱਚ ਗਾਜਰ ਚੱਲਣਾ ਔਖਾ ਹੋਣਾ।
ਕਿਹਦੀ?
ਕੰਧ ਨੂੰ, ਜਿਵੇਂ ਕੰਧ ਨੂੰ ਹੁਣ ਸਿੱਧਾ ਗਾਜਰ ਮਾਰ ਕੇ ਇੱਕ ਵਾਰ ਲਿਪ ਲੈਣਾ, ਉਹ ਸਲੈਪਾਂ ਜਿਹੜੀ ਕੱਟ ਦੇਣੀ ਆਪਾਂ ਨੇ।
ਹਾਂ, ਅੱਛਾ,
ਫੇਰ ਆਪਾਂ ਨੇ ਬਾਅਦ ਵਿੱਚ ਉਹ ਕਰਨਾ, ਮੋੜ ਵੀ ਆਏ ਪਲੇਟਾਂ ਚੱਲ ਚੱਕ ਲਿਆਉਂਗੇ ਜਿਹਦੇ ਰੇੜੀ।
ਉਹਦਾ ਦੁਬਾਰਾ ਆਜੂ।
ਹਾਂ, ਪਹਿਲਾਂ ਲਪਾਈ ਕਰੂੰਗੇ।
ਚੱਲ ਕੋਈ ਨਹੀਂ, ਚੱਲ ਠੀਕ ਆ,
ਹਾਂ, ਫੇਰ ਬਾਈ ਉੱਚੀ ਨੀਵੀਂ ਲਪਾਈ ਹੋ ਜਾਂਦੀ ਆ।
ਠੀਕ ਆ, ਠੀਕ ਆ।
ਲਪਾਈ ਵੀ ਚਾਹੀਦੀ ਹੈ ਹੁਣ ਤੱਕ।
ਲੰਘੇ ਆਉਣਾ ਵਿੱਚ ਨੂੰ,
ਆ ਛੱਡ ਦੇ, ਆ ਪਹਿਲਾਂ ਆ ਛੱਡ ਦੇ,
ਉਹ ਲੰਘ ਹੋ ਜਾਣਾ ਵਿੱਚ ਨੂੰ,
ਆਹ ਉਹ ਤਾਂ ਛੱਡ ਦੇ ਉਹਨਾਂ ਨੂੰ,
ਉੱਪਰ ਨੂੰ ਲੰਘਿਆ, ਉੱਪਰ ਨੂੰ ਆ ਜਾ, ਆ ਜਾ, ਅੜੀ ਨਹੀਂ ਹੈਗਾ, ਚਾਹ ਪੀ ਲੈ ਜਾ।
ਟੀਨ ਛੱਡ ਦੇ।
ਪਿਆ ਆ, ਬਹਿ ਜਾ, ਆ ਦੇਖ ਬਣਾਇਆ ਪਾਣੀ ਵਾਲਾ, ਦੇਖਾ ਕੇ ਲਪਾਈ ਕਰੀ ਆ।
ਆ ਜਾ,
ਚੜਿਆ ਉੱਪਰ ਨੂੰ, ਚੜਿਆ, ਆ ਜਾ, ਆ ਜਾ।
ਇਹ ਕੁੰਡੇ ਪਰ ਪੈਰ ਰੱਖ ਲੈ।
ਮੰਨਦਾ ਨਹੀਂ ਹੈਗਾ ਹਲੇ ਵੀ, ਦੇਖ ਲੈ। ਆ ਜਾ, ਉਹ ਲੰਘ ਗਿਆ ਜੱਸਾ ਵੀ ਹੁਣ, ਆ ਜਾ। ਚਾ ਮਰਜ਼ੀ ਆ ਤੇਰੀ ਬਾਈ। ਲੰਘਿਆ,
ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ।
ਉਹ ਚੜ ਜਾ, ਚੜ ਜਾ,
ਵੀਡੀਓ ਬਣਾ ਕੇ ਚੋਰ ਆ ਗਿਆ ਸਾਡੇ।
ਬਸ ਲੰਘ ਹੋ ਗਿਆ। ਲੈ ਇੰਨਾ ਕੁ ਕੰਮ ਤਾਂ
ਭਾਈ ਕਹਾਂ ਨੂੰ ਰਾਤ ਨੂੰ ਵੀ ਆ ਸਕਦਾ ਇਹ,
ਆ ਦੇਖ ਲੈ। ਹੈ ਇਹ
ਰਾਤ ਨੂੰ ਵੀ ਆ ਸਕਦਾ ਇੱਧਰ ਇਹ। ਹਾਂ, ਜੇ ਰਾਤ ਨੂੰ ਆ ਗਿਆ ਫਿਰ
ਤਾਂ ਹੀ ਤਾਂ ਉੱਪਰ ਲਾਉਣਾ ਗੇਟ
ਠੀਕ ਆ।
ਦੇਤਾ ਦਿੱਲੀ ਆਹ।
ਉਹ ਫੇਲ ਆ।
ਹੈ ਫੇਲ ਆ ਬਾਬੇ, ਫੇਲ ਕਰਤਾ ਦੇਖ ਲੈ ਇਹਨੇ। ਕਿਆ ਯਾਰ ਦੱਲੀ, ਅਸੀਂ ਇੰਨੀ ਮਿਹਨਤ ਕਰੀ ਜਾ ਤਾਂ ਫੇਲ ਕਰਤਾ ਹੈ।
ਹਾਂ।
ਕਹਿੰਦਾ ਮੈਂ ਬਣਾਇਆ ਨਹੀਂ, ਇਹਨਾਂ ਨੇ ਕਦੇ ਬਣਾਇਆ।
ਮੈਂ ਤਾਂ ਬਣਾਉਂਦਾ ਨਹੀਂ ਹੈਗਾ।
ਬਾਬੇ, ਇਹ ਗੱਲ ਤੇਰੀ 1% ਨਹੀਂ, ਕਰੋੜ ਪਰਸੈਂਟ ਸਹੀ ਹੈ ਤੇਰੀ ਇਹ।
ਅਰੇ ਮੈਂ ਐਸੇ ਆਈ ਜੀ ਨਾ, ਇਹਦੇ ਬਾਹਰ ਟੱਕਰ ਵੱਜ ਗਿਆ, ਉਹ ਪੱਟ ਕੇ ਮਾਰਨੀ ਆ।
ਇਹ ਨਾ ਕੇ।
ਇਹ ਜਦ ਬੰਦੇ ਦਾ ਬੰਨ ਕੇ।
ਲਿਆ ਉਰੇ ਚਾਰ ਦਿਨ।
ਲੈ, ਚਾਰ ਦਿਨ ਆ ਨਹੀਂ ਅੱਬਾ ਹੁਣ ਆਏਗਾ।
ਲਿਆ।
ਰਹਿਣ ਦੇ, ਖੁੱਲੀ ਸਾਡੀ ਹਾਲਤ ਦੇਖ ਲੈ।
ਦੇਖ, ਜੇ ਪੱਟ ਕੇ ਮੈਂ ਇਤਨੇ ਪਾਸੇ ਮਾਰੇ ਆ, ਨਹੀਂ ਕੀਲਾ ਹੀ।
ਉਹ ਜੇ ਨਰਮ ਆ, ਹੱਥ ਨਾ ਲਾਈਂ।
ਇੱਕ ਨਹੀਂ ਕੀਲਾ, ਨਹੀਂ ਕੀਲਾ ਜ਼ਮੀਨ ਦਾ ਤੇਰੇ ਨਾਂ, ਇਹਦੇ ਨਾਂ, ਇਹਦੇ ਵਾਲਾ ਤੇਰੇ ਨਾਂ ਲਵਾਉਂਗਾ।
ਹਾਂ, ਕਰੇਗਾ, ਉਹਨੂੰ ਖੁੱਲੀ ਬਣਾਈ, ਉਹਨੂੰ ਪੁੱਛ ਦੇਗਾ।
ਨਹੀਂ, ਇਹਦੇ ਨਾਲ ਦੇਖ ਲੈ।
ਬਹੁਤ ਆ।
ਬਾਬੇ, ਇਹਦੇ ਨਾਲ ਤਾਂ ਹੈ ਨਹੀਂ ਦੁਆੜ।
ਫੇਰ ਹੈ ਉਹ ਨਹੀਂ।
ਹਾਂ।
ਫੇਰ ਕਹਿੰਦੇ ਕੁੜੀ ਦੇ ਦਿਓ ਇਹਨੂੰ, ਕੌਣ ਦੇ ਦੂਗਾ ਜੇ ਜ਼ਮੀਨ ਨਹੀਂ।
ਬਾਬਾ ਕਹਿੰਦਾ ਰਿਸ਼ਤਾ ਕਿੱਥੇ ਹੋਣਾ, ਸੁਣ ਲੈ। ਪਹਿਲਾਂ ਜ਼ਮੀਨ ਨਾਲ ਲੱਗਣੀ, ਕਹਿੰਦਾ ਤਾਂ ਰਿਸ਼ਤਾ ਹੋਣਾ, ਦੱਸ।
ਬਾਪੂ
ਬੈਠਾ ਹੈ।
ਬਾਪੂ ਬੈਠਾ ਤਾਂ ਹੀ ਆਊਗੀ ਰਾਮ।
ਹਾਂ।
ਬਾਪੂ ਮਾਰਦੀ ਪਹਿਲਾਂ।
ਹਾਂ, ਬਾਪੂ ਦੇ ਵਾਅਦੇ ਹੋਣਗੇ, ਹੋਣਗੇ, ਬਾਪੂ ਜਿਉਂਦਾ ਬੈਠਾ ਜਦ।
ਬਾਪੂ ਦੇ ਬਾਅਦ ਬਾਪੂ ਮਾਰਦੀ ਪਹਿਲਾਂ। ਫੇਰ।
ਜਿਉਂਦੇ ਜੀ ਨੌ ਲਵਾਉਣੀ ਪੈਂਦੀ ਹੈ, ਸਾਡੇ ਨਹੀਂ ਲਵਾਈ ਗਾ ਬਾਪੂ ਨੇ।
ਇੱਧਰ ਨਹੀਂ ਲੱਗੀ ਹੋਈ।
ਬਾਬੇ ਤੂੰ ਬਹੁਤ ਛੇੜਦਾ ਇਹਨੂੰ, ਪਰ ਕਰੇਗਾ ਬਾਬੇ ਦੀ ਕੈਟਾਗਰੀ ਦਾ ਇਹ।
ਕੈਟਾਗਰੀ ਦਾ ਇਹ ਭਾਈ ਭਾਈ ਆ।
ਭਾਈ ਭਾਈ ਆ, ਹੈਂ। ਇੱਕ ਦੂਜੇ ਦੀ ਦੁੱਖ ਜਾਣਦੇ ਆ ਇਹ। ਤਾਂ ਹੀ ਇੰਨੀ ਟਿੱਚਰਾਂ ਕਰਦਾ ਇਹਨੂੰ ਤੂੰ।
ਮੈਨੂੰ ਵੀ ਕਹਿੰਦੇ ਤੇ ਕਈ ਇੱਕ ਦੋ ਨੇ ਕਿਹਾ, ਕਹਿੰਦੇ ਹੁਣ ਭਤੀਜਾ ਤੇਰੇ ਕੋਲ ਸਾਲ ਹੋ ਗਿਆ, ਇਹਨੂੰ ਕਹਿੰਦੇ ਹੁਣ ਤੂੰ ਨਾਂ ਨੂੰ ਕਰਾ ਦੇ ਤੇ। ਮੈਂ ਕਿਹਾ ਬਿਲਕੁਲ ਨਹੀਂ ਕਰਾਉਂਦਾ।
ਹੈ ਬਾਬੇ?
ਚੱਲ ਠੀਕ ਆ।
ਇੱਕ ਬੰਦੇ ਦਾ ਰਿਸ਼ਤਾ ਹੁੰਦਾ ਹੀ ਤਾਂ ਹੋਣ ਲੱਗਦਾ ਹੈ।
ਹੈਂ? ਆਹ ਥਮਲੇ ਦੇ ਪਰਲੇ ਪਾਸੇ ਪੱਟ ਲਾ। ਬਥੇਰੀ ਜਗ੍ਹਾ ਇੱਧਰ ਨੂੰ, ਤੈਨੂੰ ਕਿਹਾ ਤਾਂ ਹੈਗਾ ਤਾਂ ਪਏ ਨੇ ਵੀ ਇੱਧਰ ਰੱਖੀਂ। ਤਾਰ ਲਾ ਬਈ ਸਮਾਨ। ਕਰੀਏ ਪਾਈਪਾਂ ਦੀ ਫਿਟਿੰਗ।
ਬਾਬਾ ਜੀ, ਆ ਵੀ ਮਾੜਾ ਜਿਹਾ ਇੱਧਰ ਨੂੰ ਖਿੱਚਣਾ।
ਹਾਂ, ਹਾਂ, ਪਹਿਲਾਂ ਆ ਤਾਂ ਤਾਰ ਪਾਈਪ। ਰੇੜੀ ਪਾਸੇ ਕਰ। ਟਰੈਕਟਰ ਤਾਂ ਇੱਧਰ ਲਾਤਾ।
ਉੱਪਰ ਨੂੰ ਇਹ ਕੱਢ ਦੇਣਾ ਹੁਣ।
ਤੈਨੂੰ ਇੱਥੇ ਕਿਹਾ ਤਾ ਲਾਉਣ ਨੂੰ ਮੈਂ।
ਇੱਥੇ ਜਗ੍ਹਾ ਨਹੀਂ ਦੀ ਜੀ।
ਲੈ। ਉੱਪਰ ਨੂੰ ਘੁਮਾ ਲਿਆ ਹੁਣ ਗੇਟ ਖੋਲ ਕੇ। ਨਿਬੜ ਗਿਆ ਮਿਸਤਰੀ?
ਹਾਂਜੀ, ਹਾਂਜੀ।
ਹੁਣ ਲੱਗਣ ਲੱਗਿਆ ਚਵੱਚਿਆਂ ਨੂੰ, ਹੈ?
ਹਾਂ।
ਪਾਣੀ ਵਾਲਿਆਂ ਨੂੰ। ਅਸੀਂ ਇੰਨੇ ਪਾ ਦਈਏ ਪਾਈਪ, ਤੇ ਸ਼ਾਮ ਨੂੰ ਬਜਰੀ ਸੱਟ ਦਾਂਗੇ ਜਿਹੜੀ ਹੋਈ।
ਬਸ, ਤੂੰ ਤੇ ਬੱਚਾ ਵੀ ਅੱਗੇ ਰਹਿ ਜਾ, ਬਜਰੀ ਪਾ ਦਿਓ। ਠੀਕ ਆ? ਬਜਰੀ ਫਿਰ ਖਰਾਬ ਹੋ ਜਾਂਦੀ ਹੈ।
ਪੈਪ ਪਾਤੇ ਬਸ ਲੱਗੇ। ਲਿਆਂਦੇ ਪੈਪ। ਹੈਂ?
ਇੱਥੇ ਹੀ ਰੱਖ ਲੈ, ਇੱਥੇ ਹੀ ਰੱਖ ਲੈ।
ਬਾਈ ਇੱਥੇ ਹੀ ਰੱਖ ਲਓ ਦੇਵਰਾਜ।
ਪਹਿਲਾਂ ਵੀ ਪੰਡ ਪਈ ਹੈ।
ਹੈਂ?
ਇਹੀ ਪੰਡ ਪਹਿਲਾਂ ਵੀ ਪਈ ਹੈ ਉੱਥੇ।
ਉਹ ਤਾਂ ਦੂਏ ਪਾਈਪਾਂ ਦੀ ਆ, ਬਿਜਲੀ ਵਾਲਿਆਂ ਦੀ। ਉਹ ਤਾਂ ਬਿਜਲੀ ਵਾਲੇ ਆ। ਆ ਦੋ ਆਏ ਆ ਉਹਦੇ ਵਿੱਚੋਂ, ਪੰਡ ਚੋਂ ਹੀ ਲਿਆਇਆ ਕੱਢ ਕੇ। ਆ ਦੋ ਨਿਕਲੇ ਆ।
ਆਹ ਪੈਪ ਲਿਆਂਦੇ ਹੁਣ?
ਹਾਂ, ਇਹ ਪਾਣੀ ਨੂੰ ਨਹੀਂ ਦੱਬਣੇ ਚਵੱਚੇ ਨੂੰ। ਫਿਰ ਉਹਦੇ ਵੀ ਲਿਆਇਆ ਹੁਣ, ਕੱਲ੍ਹ ਪਰਸੋਂ ਨੂੰ ਉਹਦੀ ਫਿਟਿੰਗ ਕਰਾਉਣੀ ਆ ਅੰਦਰ ਟੂਟੀਆਂ ਦੀ।
ਤਾਰ ਲਿਆ ਸਮਾਨ ਸਾਰਾ ਹੀ? ਸਕੂਟ ਮੈਨੂੰ ਲਾ ਦੇ ਸਾਈਡ ਪਰ। ਟਰੈਕਟਰ ਲਿਆ, ਇਹਨੂੰ ਪਾਸੇ ਕਰ, ਫਿਰ ਪੈਪ ਪਾਈਏ।
ਇਹ ਮੁੜਨੇ ਹੁੰਦੇ ਬਾਈ ਇਹ?
ਹਾਂ ਹਾਂ,
ਜੋ ਤੂੰ ਮਰਜ਼ੀ ਉਹਦੇ ਗੱਲ ਕੋਈ ਫਰਕ ਨਹੀਂ ਹੈ।
ਉਹਦੇ ਗੱਲ ਕੋਈ ਚੱਕਰ ਨਹੀਂ ਹੈਗਾ, ਚਾਹੇ ਸਾਲ ਬਾਅਦ ਮੁੜਿਆ ਮੈਂ।
ਚਾਹੇ ਸਾਲ ਬਾਅਦ ਮੁੜ ਸਾਨੂੰ ਕੋਈ ਫਰਕ ਨਹੀਂ ਹੈ।
ਆਹ ਨੂੰ ਪਤਾ ਵੀ ਸਮਾਨ ਤਾਂ ਜਾਂਦਾ ਹੀ ਆ ਪਹਿਲਾਂ ਨੂੰ।
ਨਾ ਨਾ, ਉਹ ਨਹੀਂ ਕੁਝ ਵੀ ਕਹਿੰਦਾ ਹੈਗਾ,
ਉਹ ਨਹੀਂ ਸਾਨੂੰ ਬਸ ਤੂੰ ਬਸ
ਆ ਬੰਦਾ ਤਾਂ ਵਧੀਆ ਬਾਈ ਹੋ ਗਈ, ਗੁੱਡ ਬੰਦਾ ਹੈ।
ਬਹੁਤ ਵਧੀਆ ਬੰਦਾ ਉਹ।
ਆਊਗਾ ਤੇਰਾ।
ਉਧਰ ਮੈਂ ਟੈਂਕੀ ਲੈਣ ਗਿਆ।
ਹਾਂਜੀ, ਪਲੰਬਿੰਗ ਤਾਂ ਲੱਗੇ ਹੈ ਅੱਜ ਆਪੇ। ਹੂੰ
ਅੱਜ ਕੱਲ੍ਹ ਅੱਗੇ ਵੀ ਆਪੇ ਕਰਦੇ ਆ ਜਿੰਨਾ ਕੁ ਹੁੰਦਾ।
ਹੋਰ ਇਹ ਕਿਹੜਾ ਬਹੁਤਾ ਔਖਾ
ਸੌਖਾ ਕਿਆ
ਹੈ? ਤਾਂ ਸੌਖਾ ਹੀ ਯਾਰ।
ਹੈ?
ਦੋ ਤਿੰਨ ਪੈਪ ਜੋੜਨੇ ਤੇ ਇੱਕ ਉਧਰ ਤੇ ਇੱਥੇ ਨੂੰ ਜੋੜਿਆ ਗੱਬੇ ਸੈਂਟਰ ਤੋਂ ਆ ਦੂਆ, ਦੋ ਪੈਪ ਜੋੜਿਆ ਤੇ ਹਲੇ ਇੱਧਰ ਪਿਆ ਏ ਬਸ।
ਸੌਖਾ ਕੀ ਆ,
ਸੌਖਾ ਤਾਂ ਹੈ ਨਹੀਂ ਇਹਨੂੰ ਹੁਣ ਮਚਾਉਣਾ ਕਿੱਕਣਾ ਹੈ ਜੀ, ਧੱਕਾ ਕਰਕੇ ਇਹਦੇ ਨਾਲ
ਇਹ ਛੋਟਾ ਰਹਿ ਗਿਆ।
ਦੂਆ ਵੱਢ ਫੂਗਾ ਹੁਣ।
ਯੈਸ ਬੌਸ। ਚੱਕ ਲਿਆ ਦੇ ਉਰੇ। ਹਾਂ, ਉਹ ਚੱਕ ਲਿਆ,
ਉਹ ਪਿਆ ਬਾਬਾ ਜੀ ਦੇ ਪਰਲੇ ਪਾਸੇ ਚਿੱਟੇ ਪੈਪਾਂ ਦੇ ਪਰਾਂ, ਉਹ ਚਾਹੀਦਾ ਹੁਣ।
ਚੱਕ ਲਿਆ।
ਇੱਕ ਤਾਂ ਕਰਤੀ ਹੈ ਬਾਪੀ ਉਹਨੂੰ ਕੁੱਪੂ ਜੀ ਨੂੰ ਲਪਾਈ ਪਾਣੀ ਵਾਲੇ ਨੂੰ।
ਇਹਦੇ ਕਾ ਦੂਆ ਵੀ ਦੱਬ ਦੇਣਾ, ਇਹਦੇ ਕਾ ਚੋਚੇ ਨੂੰ ਪਾਣੀ ਜਾਣਾ।
ਹਾਂਜੀ, ਉਹ ਵੀ ਫਿਰ ਠੀਕ ਆ, ਫਿਰ ਦੁਬਾਰਾ ਕਿੱਥੇ ਪੱਟੂਗੇ, ਹੁਣੇ ਹੀ ਦੱਬ ਦੇਣੇ।
ਬੜਾ ਹੱਦ।
ਦੇਖਦਾ ਤੁਹਾਨੂੰ, ਦੇਖਦਾ ਤੁਹਾਡੇ ਕੰਮ, ਕੰਮ ਦੇਖ ਕੇ ਹੱਸਦਾ ਕੰਮ
ਹੂੰ ਪਲੰਬਰਿੰਗ ਦਾ ਕੰਮ ਸਿੱਖ ਲੈ ਮਾੜਾ।
ਹੈਂ।
ਉਹ ITI ਕਰ ਲੇਗਾ ਪਲੰਬਰਿੰਗ ਦੀ,
ਹਾਂਜੀ, ਕਰ ਲਾਂਗੇ ਜੀ।
ਚਾਹੇ ਇਲੈਕਟ੍ਰੀਸ਼ੀਅਨ ਦੀ।
ਪਲੰਬਿੰਗ ਦਾ ਠੀਕ ਆ।
ਪਲੰਬਰਿੰਗ ਦਾ ਠੀਕ ਆ।
ਹਾਂ, ਇਹ ਕੰਮ ਵਧੀਆ ਏ।
ਸਮਾਨ ਸਾਨੂੰ ਸਾਰਾ ਪਤਾ, ਪਰ ਇਹਦਾ ਨਾਂ ਨਹੀਂ ਸਾਨੂੰ ਪਤਾ।
ਹਾਂਜੀ, ਹਾਂ,
ਉਹ
ਹੁਣ ਕਿਆ ਕਹਿੰਦੇ ਇਹਨੂੰ ਪਤਾ ਨਹੀਂ, ਟੀ ਕਹਿੰਦੇ ਆਪਾਂ ਤਾਂ।
ਇਹਨੂੰ ਤਾਂ ਠੀਕ ਕਹਿੰਦੇ ਆ, ਸਹੀ ਆ।
ਹਾਂਜੀ,
ਦੇਰ ਉੱਧਰ ਇਹਨੂੰ ਕਰ ਪਿਆ
ਆਏ ਨੂੰ।
ਨੀਚੇ ਥੱਲੇ ਰੱਖ ਕੇ।
ਬਾਈ ਮਾਨ ਜੀ ਨਹੀਂ ਕਰਿਆ
ਸਮਾਨ ਦਾ ਨਾਂ ਨਹੀਂ ਸਾਨੂੰ ਪਤਾ ਲੱਗਦਾ, ਬਸ ਛੱਡ ਦੇ।
ਆਏ ਤਾਂ ਕਈਆਂ ਚੀਜ਼ਾਂ ਦਾ ਪਤਾ, ਕਈਆਂ ਦਾ ਪਤਾ ਹੀ ਨਹੀਂ।
ਹੁਣ ਤੂੰ ਜਾ ਕੇ ਰੱਖ।
ਆਇਓ ਆ
ਕੰਮ ਕਰੀਏ ਨਾ ਅੱਖ ਕੇ ਫਿਰ ਆਪੇ ਪਤਾ ਲੱਗ ਜਾਂਦਾ।
ਉਹ ਤਾਂ ਹੈ ਵੀਰੇ, ਜੇ ਕਰੀ ਜਾਈਏ ਕੰਮ ਫਿਰ ਤਾਂ ਪਤਾ ਲੱਗੇ ਜਾਂਦਾ। ਇਹ ਵੀ ਤਾਂ ਕਰੇ ਤੋਂ ਹੀ ਪਤਾ ਲੱਗੀ ਕਿ ਇਹ ਟੀ ਆ ਐਲ ਆ।
ਹੁਣ ਪੁਰਾਣੇ ਬੰਦੇ ਕਈ ਇਹੋ ਜਿਹੇ ਆ ਜਿਹਨਾਂ ਨੂੰ ਟਰੈਕਟਰ ਜਾਂ ਕੋਈ ਮੋਟਰਸਾਈਕਲ ਕੁਛ ਨਹੀਂ ਆਉਂਦਾ, ਔਰ ਜਿਹਦੇ ਘਰ ਚੀਜ਼ ਆ ਉਹ ਸਿੱਖ ਲੈਂਦਾ।
ਹੋਰ ਜੀ।
ਹਾਂਜੀ, ਹੁਣ ਲੱਗੇ ਹਾਂ ਦੂਏ ਪਾਸੇ ਦਾ ਕਰਨ ਮੋਟਰ ਦਾ। ਦੇਖਦੇ ਆ ਬਾਬੀ ਤੁਹਾਡਾ ਜ਼ੋਰ ਅੱਜ।
ਘੁੰਮਦਾ ਰਹੇ ਆ।
ਢਿੱਲੀ ਆਊਂ, ਇੱਕ ਵਾਰੀ ਖੋਲ ਚੁੱਕੇ ਆ ਪਹਿਲਾਂ ਅਸੀਂ। ਕੱਲ ਬਹੁਤ ਔਖੀ ਖੋਲੀ ਤੀ, ਜੇ ਅੱਜ ਖੋਲਤੀ ਤਾਂ ਦੇਖਦੇ ਫਿਰ ਮੰਨ ਜਾਂਗੇ।
ਹਾਂ, ਖੋਲੀ ਉਹਨੇ ਗੱਲ ਫਿਰ।
ਨਾ ਭਾਬੀ, ਖੋਲੀ ਤੀ ਨਾ ਆਪਾਂ ਕੱਲ ਇਹ।
ਪੈਪ ਰੈਂਚ ਕਾ ਖੋਲੀ।
ਹਾਂ, ਨਾ ਫਿਰ ਬਾਅਦ ਚ ਤਾਂ ਹੌਲੀ ਲੱਗਣ ਲੱਗ ਗਈ ਸੀ। ਅਜੇ ਫਿਰ ਨਹੀਂ ਖੁੱਲਦੀ, ਅਜੇ ਫਿਰ ਨਹੀਂ ਖੁੱਲਦੀ। ਪੈਪ ਰੈਂਚ ਨਾਲੇ ਖੋਲ ਲੈਂਦੇ ਆ ਬਾਬੀ, ਇਹਨੇ ਨਹੀਂ ਖੁੱਲਣਾ ਹੁਣ। ਹੁਣ ਲੱਗੇ ਹੈ ਬਾਬੀ ਇਹਦਾ ਕਰਨ ਕਿ ਬੱਚੇ ਨੂੰ ਪਾਣੀ ਦੀ ਸਪਲਾਈ।
ਸਮਾਨ ਹੈਗਾ ਸਾਡੇ ਕੋਲ, ਪਰ ਸਾਨੂੰ ਨਾਂ ਨਹੀਂ ਪਤਾ। ਹਾਂ, ਮਿਸਤਰੀ ਸਾਹਿਬ, ਇਹਦਾ ਸਾਨੂੰ ਨਾਂ ਨਹੀਂ ਪਤਾ, ਬਸ ਹੁਣ ਹੈ ਚੀਜ਼ ਪਤਾ ਨਹੀਂ ਕਿਆ ਇਹ।
ਇਹ ਉਹ ਆ ਜਿਹੜੀ
ਸਾਨੂੰ ਪਤਾ ਵੀ ਕੰਮ ਗਿਆ ਆਉਣੀ ਹੈ।
ਹੈਂ?
ਲੋਹੇ ਦੇ ਪਾਈਪ ਨੂੰ ਇਹਦੇ ਨਾਲ ਜੋੜਦੀ ਹੈ, ਪਲਾਸਟਿਕ ਦੇ ਨਾਲ, ਹੈ ਨਾ ਜੀ? ਉਹ ਹੈ, ਬਸ ਆਹੀ ਪਤਾ ਸਾਨੂੰ।
ਉਹਨੂੰ ਦੱਸਤਾ ਵੀ ਸਾਨੂੰ ਆ ਕੁਝ ਦੇ ਦੇ ਭਾਈ। ਉਹ ਸਮਾਨ ਕੱਢ ਲਈਦਾ, ਕੁਝ ਆਪ ਚੱਕ ਲਈਦਾ, ਜਿਹੜੇ ਦਾ ਪਤਾ।
ਬਸ।
ਨਹੀਂ ਤਾਂ ਫਿਰ ਕੰਮ ਖਰਾਬ ਹੀ ਆ।
ਦੇਖ ਲਵੇ ਕਾਪੀ ਪਰ ਨਾਮ ਕਰੋ, ਪੁੱਛ ਕੇ ਦੇਖੋ
ਨਾ ਯਾਦ ਕਰੋ ਲਿਖ ਕੇ।
ਜਾਂ ਫੋਟੋ ਖਿੱਚ ਲਵੇ ਤਾਂ ਨਾਮ ਆ।
ਨਾਂ ਯਾਦ ਆ, ਫੇਰ ਭੁੱਲ ਜਾਣਾ, ਆਪਣਾ ਕਿਹੜਾ ਰੋਜ਼ ਦਾ ਕੰਮ ਆ।
ਹਾਂ, ਇਹਦਾ ਫਰਕ ਹੈ।
ਜਿਹਦਾ ਰੋਜ਼ ਦਾ ਕੰਮ ਹੋਵੇ, ਫਿਰ ਤਾਂ ਆਪਾਂ ਯਾਦ ਰੱਖੀਏ।
ਹਾਂ।
ਰੱਖ ਲਈਏ।
ਹੁਣ ਯਾਰ ਰੋਜ਼ ਦਾ ਕੰਮ ਹੀ ਨਹੀਂ।
ਉਹੀ ਤਾਂ ਹੈ ਜੀ।
ਜੇ ਮਰੀਜ਼ ਦਾਖਲ ਹੋ ਗਿਆ ਉਹਦੇ ਉੱਪਰ ਤੇ ਦਵਾਈਆਂ ਜਾਂਦਾ ਜਾਉਂ ਲੱਗ ਗਿਆ ਕੋਲ ਵਾਲੀ ਗੱਲ ਤੇ ਆਪੇ ਨੌ ਦਿਨ ਆਈ ਜਾਣੀ।
ਉਹ ਆਪਾਂ ਤਾਂ ਕਦੇ ਕਦੇ ਕਰਦੇ ਆ, ਪਹਿਲਾਂ ਕਰੀ ਤੀ। ਆ ਇਹਦੀ ਉਹ ਟੂਟੀ ਲਾਈ ਤੀ ਉਧਰ, ਬਸ। ਉਹਦੇ ਬਾਅਦ ਹੁਣ ਅੱਜ ਲੱਗੇ ਆ ਦੁਬਾਰਾ ਆਹ ਕਰਨ।
ਹੈਂ?
ਬੈਟਰੀ ਸੋਰਸ ਜਨ ਫਲੌਕਸ ਹੋ ਜਾਣੀ ਸਾਰੇ ਵਾਏ ਕਈ ਚੀਜ਼ਾਂ ਇਹ
ਸਾਰੀ ਉਮਰ ਮੈਥ ਦੇ ਤਾਂ ਹਿਸਾਬ ਨਹੀਂ, ਉਹ ਆਏ ਫਾਰਮੂਲੇ। ਉਧਰ ਭਗਵੰਤ ਮਾਨ ਦੇਖਿਆ ਤਾਂ ਕਹਿੰਦਾ ਦੋ ਦੂਣੀ ਚਾਰ ਵੀ ਹੁੰਦਾ, ਕਹਿੰਦਾ ਫਾਰਮੂਲੇ ਕਰਕੇ ਪਤਾ ਨਹੀਂ ਕਿਹੜਾ ਦੱਸਤਾ ਉਹਨੇ ਕੋਈ ਹਸਾਏ ਕੁਛ, ਕਹਿੰਦਾ ਇੱਕਣਾ ਵੀ ਹੁੰਦਾ। ਉਲਝਾ ਰੱਖੇ ਸਾਰੀ ਉਮਰ ਨਿਆਣੇ, ਕਹਿੰਦਾ ਐ ਫਾਰਮੂਲੇ ਗੱਲ ਕਰਨਾ, ਫਾਰਮੂਲੇ ਗੱਲ ਕੌਣ ਕਰਦਾ ਉਹਨੂੰ ਹੱਲ? ਕੋਈ ਵੀ ਨਹੀਂ। ਹਾਂ।
ਕਿੱਥੇ ਰੱਖਣੀ ਆ ਇਹ ਜੀ ਹੁਣ ਇਹ ਦੇਖੋ। ਕਿੱਥੇ ਰੱਖਣੀ ਆ? ਥੋੜੀ ਜਿਹੀ ਪਿੱਛੇ ਰੱਖੋ, ਪ੍ਰੈਸ਼ਰ ਵੀ ਖਾਸਾ ਵੱਜਣਾ ਹੈ।
ਪਿੱਛੇ ਥੋੜ੍ਹਾ ਰੱਖਣੀ ਵੀ, ਇੱਥੇ ਘੁਮਾਉਣਾ ਵੀ ਹੈ, ਫਿਰ ਉਰੇ ਰੱਖੂੰਗੀ ਆ, ਘੁਮਾਉਣਾ ਨਹੀਂ ਹੈਗਾ।
ਫਿਰ ਪ੍ਰੈਸ਼ਰ ਵੀ ਖਾਸਾ ਵੱਜਣਾ ਹੈ ਜੀ।
ਆ ਵੀ ਤਾਂ ਘੁਮਾਉਣ ਨੂੰ ਜਗ੍ਹਾ ਚਾਹੀਦੀ।
ਉਹ ਤਾਂ ਹੈ।
ਵੱਜਣਾ ਤਾਂ ਪ੍ਰੈਸ਼ਰ ਥੱਲੇ ਨੂੰ ਮੂੰਹ ਕਰ ਦੂੰਗੇ ਤਾਂ ਜ਼ਿਆਦਾ ਚੌੜ ਕਰੂੰਗੀ ਤਾਂ ਕੀ ਹੋਊਗਾ।
ਹਾਂ, ਉਹ ਹੋਊਗਾ ਫਿਰ ਥੱਲੇ ਨੂੰ ਮੂੰਹ ਕਰ ਹੋਊਗਾ।
ਬਥੇਰੀਆਂ ਚੀਜ਼ਾਂ ਏ।
ਹਾਂ ਜੀ, ਇਹ ਤਾਂ ਹੈ। ਆਪਣੇ ਕੋਲ ਪਿਆ ਉਹ ਤਾਂ ਥੱਲੇ ਨੂੰ ਕਰਨੇ ਵਾਲਾ। ਬਸ ਠੀਕ ਆ।
ਚੱਕ ਲਿਆ, ਕਿੱਥੇ ਆ ਹੁਣ?
ਪੈਪ।
ਮੇਨ ਪਾਈਪ।
ਚਲੋ।
ਆ ਟੋਟਾ ਫੜਾ ਦੇਵਰਾਜਾ, ਫੜਾ ਟੋਟਾ।
ਆ ਛੋਟੇ ਵਾਲਾ। ਬਸ ਹਾਂ।
ਆ ਪਿਆ ਜਿਹੜਾ ਛੋਟਾ ਜਿਹਾ ਲਿਆ। ਹਾਂ।
ਜਦ ਪੈਰ ਪੈ ਜਾਂਦਾ ਇਹਦੇ ਫਾਰਮੂਲੇ ਦੇ ਪਤਾ
ਆਹਾ।
ਹੂੰ।
ਇਹ ਕਿਹੜੇ ਫਾਰਮੂਲੇ ਕੇ ਪਾਇਆ ਪਿਆ?
ਫਾਰਮੂਲਾ A to Z ਆਉਂਦੇ
A to Z formula.
ਬਸ ਵੱਢ ਵਢਾਈ ਆ।
ਆਹ ਖੋਲ੍ਹ ਕੇ ਦੇਖੋ। ਰੈਂਚ ਨਾਲੇ ਖੋਲ੍ਹੋ, ਖੁੱਲ੍ਹਣੀ ਤਾਂ ਹੈ ਨਹੀਂ। ਖੁੱਲ੍ਹ ਗਈ।
ਕੀ ਕਹਿੰਦੇ?
ਆਹ ਛੋਟਾ ਜਿਹਾ ਨਹੀਂ ਹੈ, ਬੜਾ ਨਹੀਂ ਪੈਣਾ ਇਹਦੇ ਤੋਂ?
ਨਾ ਨਾ, ਛੋਟਾ ਪੈਣਾ ਹੈ।
ਜੇ ਉਹਦੇ ਗਾਏ ਨੂੰ ਲਾਉਣਾ ਨਾ।
ਹਾਂ, ਵੱਢ ਹੋਣਾ, ਇਹਦੇ ਨਾਲੋਂ ਛੋਟਾ ਹੈਗਾ ਕੋਈ, ਦੇਖ ਲਓ, ਛੋਟਾ ਪਿਆ ਉਰੇ।
ਦੇਖਦੇ।
ਉਹਦੇ ਕੋਲ ਪਏ ਤੇ, ਉਹ ਦੇਖ।
ਉਹ ਪਏ ਦੇ ਉਰੇ ਉਹਦੇ ਛੋਟੇ ਮੰਜੀ ਤੇ।
ਮਿਸਤਰੀ ਸਾਹਿਬ ਨੇਰੂ ਮਾਰ ਕੇ ਬਣਾਤਾ ਹੈ। ਆ ਉਰੇ ਰਹਿ ਗਿਆ ਨੇਰੂ। ਪੇਪੜੀ ਜੀ ਮੈਂ ਅਲੱਗ ਦਿਖਦੀ ਆ।
ਪੈ ਗਿਆ। ਉਹਨੂੰ ਲੱਗਦਾ ਅੱਛਾ, ਵਧੀਆ ਲੱਗ ਗਿਆ, ਸੁੱਕੀ ਜਾਂਦਾ।
ਬਣਾਤਾ ਨੇਰੂ ਬਣਾ ਕੇ ਹੈ। ਚੱਲ, ਬਾਕੀ ਹੁਣ ਮੈਸਾਂ ਦੇਖਦੇ ਆ ਕਿਆ ਕਹਿੰਦੀਆਂ।
ਹਾਂ, ਬਸ। ਹਾਂਜੀ, ਹਾਂਜੀ।
ਹੋ ਗਈ ਬਜਰੀ ਤਿਆਰ। ਲਿਆ ਪਾ ਦਈਏ ਫਿਰ ਪੈਪਰ।
ਇੱਧਰ ਠੀਕ ਹੈ।
ਪਾਣੀ ਬੰਦ ਕਰਿਆ ਤਾਂ ਨਹੀਂ ਉਹ। ਇਹ ਓਕੇ ਰਿਪੋਰਟ ਆ।
ਇੱਧਰ ਨਿੱਕੇ ਜਾਣਾ ਤੈਨੂੰ?
ਹਾਂ, ਇੱਧਰ ਨੂੰ ਇੱਕੇ ਜਾਣਾ ਤਾ ਬਾਬੇ। ਨਾ ਨਾ, ਠੀਕ ਆ।
ਹਾਂਜੀ। ਜਿਹੜਾ ਤੇਰਾ ਕਰਦਾ ਨਾ, ਹਾਂ, ਕਵਰ ਨਹੀਂ ਬਣ ਗਈ।
ਇੱਕ ਨਹੀਂ ਤਿਆਰ ਹੋਣਾ ਸਾਰੇ ਹੀ। ਤੇ ਬੱਚੇ ਨੂੰ ਪਾਣੀ ਦੀ ਸਪਲਾਈ ਹੋ ਗਈ ਡਨ। ਕੱਲ੍ਹ ਨੂੰ ਚਲਾ ਕੇ ਦੇਖਾਂਗੇ। ਹੁਣ ਉਹ ਉੱਥੇ ਵਾਲੀ ਸਪਲਾਈ ਰਹਿ ਗਈ।
ਉੱਥੇ ਥੋੜ੍ਹਾ ਜਿਹਾ ਜ਼ਿਆਦਾ ਦਿਮਾਗ ਲੱਗਣਾ।
ਦਿਮਾਗ ਵੀ ਲੱਗਣਾ, ਵੱਢ ਟੁੱਕ ਬਹੁਤ ਹੋਣੀ ਆ। ਉਹ ਜਿਹੜੇ ਲੋਹੇ ਵਾਲੇ ਪਾਈਪ ਆ, ਉਹਨਾਂ ਦਾ ਖਬਰੇ ਕਿਆ ਬਣਨਾ।
ਪਹਿਲਾਂ ਆਪਾਂ ਬਹੁਤ ਔਖੇ ਖੋਲ੍ਹੇ ਤੇ ਜਦ।
ਉਹ ਖੋਲ੍ਹਣੇ।
ਖੁੰਝੇ।
ਹਾਂ, ਸਾਰੇ ਹੀ ਲੋਹੇ ਵਾਲੇ ਆ।
ਪੁਰਾਣੇ ਆ ਨਾ ਉਹ।
ਫਿਰ ਦੇਖਦੇ ਕਿਆ ਬਣਦਾ।
ਸਾਰੇ ਖੋਲ੍ਹ ਹੋਣੇ ਆ।